Diljit Dosanjh ਦੀ ਫਿਲਮ Sardar ji 3 ਰਿਲੀਜ਼ ਹੋ ਚੁੱਕੀ ਹੈ। ਇਸ ਫਿਲਮ ਨੇ ਪਹਿਲੇ ਦਿਨ 4 ਕਰੋੜ 32 ਲੱਖ ਦੀ ਕਲੈਕਸ਼ਨ ਕੀਤੀ ਤੇ ਦੂਜੇ ਦਿਨ ਅੰਕੜਾ 6 ਕਰੋੜ 71 ਲੱਖ ਦਾ ਰਿਹਾ। ਇਸ ਫਿਲਮ ਨੂੰ ਵਰਲਡ ਵਾਈਡ ਲੋਕਾਂ ਵੱਲੋਂ ਪਿਆਰ ਦਿੱਤਾ ਜਾ ਰਿਹਾ ਹੈ। ਖਾਸ ਕਰਕੇ ਪਾਕਿਸਤਾਨ ਤੋਂ ਕਈ ਵੀਡੀਓ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸ਼ੋਅ ਹਾਊਸਫੁੱਲ ਨਜ਼ਰ ਆ ਰਹੇ ਨੇ। ਇਹ ਵੀਡੀਓ ਦਿਲਜੀਤ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਵੀ ਸ਼ੇਅਰ ਕੀਤੀ ਹੈ। ਪਰ ਭਾਰਤ ਦੇ ਵਿੱਚ ਦਿਲਜੀਤ ਨੂੰ ਲੈ ਕੇ ਹਾਲੇ ਵੀ ਲੋਕ ਦੋ ਧੜੇ ਦੇ ਵਿੱਚ ਵੰਡੇ ਹੋਏ ਨੇ। ਕਈ ਲੋਕ Diljit Dosanjh ਨੂੰ ਨਕਾਰ ਰਹੇ ਨੇ ਤੇ ਕਈ ਵੱਡੀਆਂ ਹਸਤੀਆਂ Diljit Dosanjh ਦੇ ਸਮਰਥਨ ਦੇ ਵਿੱਚ ਨਜ਼ਰ ਆ ਰਹੀਆਂ ਨੇ। ਲੈਜੈਂਡਰੀ ਅਦਾਕਾਰ Nasrudin Shah ਨੇ ਵੀ Diljit Dosanjh ਦਾ ਸਮਰਥਨ ਕਰਦੇ ਹੋਏ ਫੇਸਬੁੱਕ ਤੇ ਲਿਖਿਆ ਹੈ, ਮੈਂ ਦਿਲਜੀਤ ਦੇ ਨਾਲ ਖੜਾ ਹਾਂ, ਉਸ ਦੇ ਮਨ ਦੇ ਵਿੱਚ ਵਿਸ਼ਵ ਭਾਈਚਾਰੇ ਦੇ ਲਈ ਨਫ਼ਰਤ ਨਹੀਂ ਹੈ। ਫਿਲਮ ਦੀ ਕਾਸਟਿੰਗ ਉਸ ਦੇ ਹੱਥ ਦੇ ਵਿੱਚ ਨਹੀਂ ਸੀ। ਭਾਜਪਾ ਦੇ ਰਾਸ਼ਟਰੀ ਪ੍ਰਵਕਤਾ ਆਰਪੀ ਸਿੰਘ ਨੇ ਵੀ ਦਿਲਜੀਤ ਨੂੰ ਰਾਸ਼ਟਰ ਦੀ ਸ਼ਾਨ ਅਤੇ ਭਾਰਤੀ ਸੰਸਕ੍ਰਿਤੀ ਦਾ ਗਲੋਬਲ ਅੰਬੈਸਡਰ ਕਹਿ ਕੇ ਉਹਨਾਂ ਦੇ ਹੱਕ ਦੇ ਵਿੱਚ ਇੱਕ ਬੁਲੰਦ ਆਵਾਜ਼ ਉਠਾਈ ਹੈ। ਉਹਨਾਂ ਨੇ ਕਿਹਾ, FWICE ਵੱਲੋਂ ਉਠਾਏ ਗਏ ਕਦਮ ਬੇਹੱਦ ਗੰਭੀਰ ਅਤੇ ਅਣਉਚਿਤ ਹਨ। ਪੰਜਾਬੀ ਅਦਾਕਾਰ ਹੌਬੀ ਧਾਲੀਵਾਲ ਵੀ Diljit Dosanjh ਦੇ ਹੱਕ ਦੇ ਵਿੱਚ ਆਏ ਨੇ ਤੇ ਉਹਨਾਂ ਨੇ ਕਿਹਾ, ਦਿਲਜੀਤ ਇਸ ਧਰਤੀ ਦਾ ਪੁੱਤਰ ਹੈ, ਪੂਰੇ ਪੰਜਾਬ ਨੂੰ ਉਸ ਤੇ ਮਾਣ ਹੈ ਤੇ ਪੰਜਾਬ ਉਸ ਦੇ ਨਾਲ ਖੜਾ ਹੈ ਤੇ ਭਾਰਤ ਵੀ। ਮਸ਼ਹੂਰ ਲਿਰਿਸਿਸਟ ਅਤੇ ਫਿਲਮ ਰਾਈਟਰ ਜਾਵੇਦ ਅਖਤਰ ਨੇ ਵੀ ਦਿਲਜੀਤ ਦਾ ਪੱਖ ਪੂਰਦਿਆਂ ਹੋਇਆ ਕਿਹਾ ਕਿ ਉਹ ਕਿਸ ਤਰ੍ਹਾਂ ਜਾਣ ਸਕਦਾ ਹੈ ਕਿ ਇਹ ਸਭ ਕੁਝ ਹੋਵੇਗਾ। ਉਹਨਾਂ ਨੇ ਸਰਕਾਰ ਅਤੇ ਸੈਂਸਰ ਬੋਰਡ ਨੂੰ ਨਰਮੀ ਦਿਖਾਉਣ ਦੀ ਅਪੀਲ ਕੀਤੀ ਹੈ। ਡਾਇਰੈਕਟਰ ਇਮਤਿਆਜ਼ ਅਲੀ, ਜੋ ਕਿ ਇਸ ਸਮੇਂ ਦਿਲਜੀਤ ਦੇ ਨਾਲ ਇੱਕ ਹੋਰ ਪ੍ਰੋਜੈਕਟ ਤੇ ਕੰਮ ਕਰ ਰਹੇ ਨੇ, ਉਹਨਾਂ ਨੇ ਦੱਸਿਆ, Diljit Dosanjh ਹਰ ਸਮੇਂ ਆਪਣੇ ਕੰਸਰਟ ਦੇ ਵਿੱਚ ਭਾਰਤ ਦਾ ਝੰਡਾ ਲਹਿਰਾਉਂਦਾ ਹੈ। ਤੇ ਦੂਜੇ ਪਾਸੇ FWICE ਨੇ ਇਮਤਿਆਜ਼ ਅਲੀ ਨੂੰ ਵੀ ਚੇਤਾਵਨੀ ਦਿੱਤੀ ਹੈ ਕਿ ਉਹ Diljit Dosanjh ਦੇ ਨਾਲ ਆਪਣੀ ਸਾਂਝ ਤੋੜ ਦੇਣ, ਨਹੀਂ ਤਾਂ ਉਹਨਾਂ ਦੇ ਖਿਲਾਫ ਵੀ ਸਖਤ ਕਦਮ ਚੁੱਕੇ ਜਾਣਗੇ। Diljit Dosanjh ਦੀ ਫਿਲਮ Sardar ji 3 ਰਿਲੀਜ਼ ਹੋ ਚੁੱਕੀ ਹੈ। ਇਸ ਫਿਲਮ ਨੇ ਪਹਿਲੇ ਦਿਨ 4 ਕਰੋੜ 32 ਲੱਖ ਦੀ ਕਲੈਕਸ਼ਨ ਕੀਤੀ ਤੇ ਦੂਜੇ ਦਿਨ ਅੰਕੜਾ 6 ਕਰੋੜ 71 ਲੱਖ ਦਾ ਰਿਹਾ। ਇਸ ਫਿਲਮ ਨੂੰ ਵਰਲਡ ਵਾਈਡ ਲੋਕਾਂ ਵੱਲੋਂ ਪਿਆਰ ਦਿੱਤਾ ਜਾ ਰਿਹਾ ਹੈ। ਖਾਸ ਕਰਕੇ ਪਾਕਿਸਤਾਨ ਤੋਂ ਕਈ ਵੀਡੀਓ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸ਼ੋਅ ਹਾਊਸਫੁੱਲ ਨਜ਼ਰ ਆ ਰਹੇ ਨੇ। ਇਹ ਵੀਡੀਓ ਦਿਲਜੀਤ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਵੀ ਸ਼ੇਅਰ ਕੀਤੀ ਹੈ। ਪਰ ਭਾਰਤ ਦੇ ਵਿੱਚ ਦਿਲਜੀਤ ਨੂੰ ਲੈ ਕੇ ਹਾਲੇ ਵੀ ਲੋਕ ਦੋ ਧੜੇ ਦੇ ਵਿੱਚ ਵੰਡੇ ਹੋਏ ਨੇ। ਕਈ ਲੋਕ Diljit Dosanjh ਨੂੰ ਨਕਾਰ ਰਹੇ ਨੇ ਤੇ ਕਈ ਵੱਡੀਆਂ ਹਸਤੀਆਂ Diljit Dosanjh ਦੇ ਸਮਰਥਨ ਦੇ ਵਿੱਚ ਨਜ਼ਰ ਆ ਰਹੀਆਂ ਨੇ। ਲੈਜੈਂਡਰੀ ਅਦਾਕਾਰ Nasrudin Shah ਨੇ ਵੀ Diljit Dosanjh ਦਾ ਸਮਰਥਨ ਕਰਦੇ ਹੋਏ ਫੇਸਬੁੱਕ ਤੇ ਲਿਖਿਆ ਹੈ, ਮੈਂ ਦਿਲਜੀਤ ਦੇ ਨਾਲ ਖੜਾ ਹਾਂ, ਉਸ ਦੇ ਮਨ ਦੇ ਵਿੱਚ ਵਿਸ਼ਵ ਭਾਈਚਾਰੇ ਦੇ ਲਈ ਨਫ਼ਰਤ ਨਹੀਂ ਹੈ। ਫਿਲਮ ਦੀ ਕਾਸਟਿੰਗ ਉਸ ਦੇ ਹੱਥ ਦੇ ਵਿੱਚ ਨਹੀਂ ਸੀ। ਭਾਜਪਾ ਦੇ ਰਾਸ਼ਟਰੀ ਪ੍ਰਵਕਤਾ ਆਰਪੀ ਸਿੰਘ ਨੇ ਵੀ ਦਿਲਜੀਤ ਨੂੰ ਰਾਸ਼ਟਰ ਦੀ ਸ਼ਾਨ ਅਤੇ ਭਾਰਤੀ ਸੰਸਕ੍ਰਿਤੀ ਦਾ ਗਲੋਬਲ ਅੰਬੈਸਡਰ ਕਹਿ ਕੇ ਉਹਨਾਂ ਦੇ ਹੱਕ ਦੇ ਵਿੱਚ ਇੱਕ ਬੁਲੰਦ ਆਵਾਜ਼ ਉਠਾਈ ਹੈ। ਉਹਨਾਂ ਨੇ ਕਿਹਾ, FWICE ਵੱਲੋਂ ਉਠਾਏ ਗਏ ਕਦਮ ਬੇਹੱਦ ਗੰਭੀਰ ਅਤੇ ਅਣਉਚਿਤ ਹਨ। ਪੰਜਾਬੀ ਅਦਾਕਾਰ ਹੌਬੀ ਧਾਲੀਵਾਲ ਵੀ Diljit Dosanjh ਦੇ ਹੱਕ ਦੇ ਵਿੱਚ ਆਏ ਨੇ ਤੇ ਉਹਨਾਂ ਨੇ ਕਿਹਾ, ਦਿਲਜੀਤ ਇਸ ਧਰਤੀ ਦਾ ਪੁੱਤਰ ਹੈ, ਪੂਰੇ ਪੰਜਾਬ ਨੂੰ ਉਸ ਤੇ ਮਾਣ ਹੈ ਤੇ ਪੰਜਾਬ ਉਸ ਦੇ ਨਾਲ ਖੜਾ ਹੈ ਤੇ ਭਾਰਤ ਵੀ।
ਮਸ਼ਹੂਰ ਲਿਰਿਸਿਸਟ ਅਤੇ ਫਿਲਮ ਰਾਈਟਰ ਜਾਵੇਦ ਅਖਤਰ ਨੇ ਵੀ ਦਿਲਜੀਤ ਦਾ ਪੱਖ ਪੂਰਦਿਆਂ ਹੋਇਆ ਕਿਹਾ ਕਿ ਉਹ ਕਿਸ ਤਰ੍ਹਾਂ ਜਾਣ ਸਕਦਾ ਹੈ ਕਿ ਇਹ ਸਭ ਕੁਝ ਹੋਵੇਗਾ। ਉਹਨਾਂ ਨੇ ਸਰਕਾਰ ਅਤੇ ਸੈਂਸਰ ਬੋਰਡ ਨੂੰ ਨਰਮੀ ਦਿਖਾਉਣ ਦੀ ਅਪੀਲ ਕੀਤੀ ਹੈ। ਡਾਇਰੈਕਟਰ ਇਮਤਿਆਜ਼ ਅਲੀ, ਜੋ ਕਿ ਇਸ ਸਮੇਂ ਦਿਲਜੀਤ ਦੇ ਨਾਲ ਇੱਕ ਹੋਰ ਪ੍ਰੋਜੈਕਟ ਤੇ ਕੰਮ ਕਰ ਰਹੇ ਨੇ, ਉਹਨਾਂ ਨੇ ਦੱਸਿਆ, Diljit Dosanjh ਹਰ ਸਮੇਂ ਆਪਣੇ ਕੰਸਰਟ ਦੇ ਵਿੱਚ ਭਾਰਤ ਦਾ ਝੰਡਾ ਲਹਿਰਾਉਂਦਾ ਹੈ। ਤੇ ਦੂਜੇ ਪਾਸੇ FWICE ਨੇ ਇਮਤਿਆਜ਼ ਅਲੀ ਨੂੰ ਵੀ ਚੇਤਾਵਨੀ ਦਿੱਤੀ ਹੈ ਕਿ ਉਹ Diljit Dosanjh ਦੇ ਨਾਲ ਆਪਣੀ ਸਾਂਝ ਤੋੜ ਦੇਣ, ਨਹੀਂ ਤਾਂ ਉਹਨਾਂ ਦੇ ਖਿਲਾਫ ਵੀ ਸਖਤ ਕਦਮ ਚੁੱਕੇ ਜਾਣਗੇ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।